ਸਦੀਕ ਸਾਹਿਬ, ਅੱਜ ਕੱਲ੍ਹ ਨਾ ਸ਼ਾਇਦ ਨਵੇਂ ਨਵੇਂ ਬ੍ਰਾਂਡ ਚੱਲ ਪਏ ਆ, ਕੋਈ ਗੁੱਚੀ ਪਾਉਂਦਾ, ਟੌਮੀ ਪਾਉਂਦਾ, ਕੋਈ LV ਦੇ ਬੂਟ ਪਾਉਂਦਾ। ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਪਤਾ ਵੀ ਨਾ ਹੋਵੇ ਵੀ ਇਹੋ ਜਿਹੇ ਬ੍ਰਾਂਡ ਚੱਲ ਪਏ।
ਮੈਂ ਨਾਂ ਹੀ ਤੁਹਾਤੋਂ ਸੁਣ ਰਿਹਾ।
ਕਲਾਕਾਰ
ਟੌਮੀ ਤਾਂ ਕਿਸੇ ਕੁੱਤੇ ਦਾ ਨਾਂ ਹੁੰਦਾ ਸੀਗਾ।
ਕਲਾਕਾਰ ਕਹਿੰਦੇ ਆ ਵੀ ਅੱਜ ਕੱਲ੍ਹ ਕਲਾਕਾਰ ਕਹਿੰਦੇ ਆ ਵੀ ਮੇਰੇ ਗੁੱਟ ਤੇ 15 ਲੱਖ ਦੀ ਘੜੀ ਬੰਨ੍ਹੀ ਹੈ, ਮੇਰੇ ਕੋਲ ਗੱਡੀ 2 ਕਰੋੜ ਦੀ ਹੈ।
ਪਹਿਲੀ ਵਾਰ
ਸਦੀਕ ਦਾ ਇਹ ਦੇਸੀ ਕੁੜਤਾ ਪਜਾਮਾ, ਉਹੀ ਚਿੱਟੇ ਬੂਟ, ਸਿਰ ਤੇ ਚਿੱਟੀ ਪੱਗ, ਤੁਰਲਾ, ਇਹ ਸਾਰਾ ਕੁਝ, ਇਹ ਸਟਾਈਲ ਮਤਲਬ ਇੰਨਾ ਲੰਬਾ ਸਮਾਂ ਚੱਲਣਾ, ਤੇ ਤੁਸੀਂ ਜ਼ਮਾਨਾ ਜਿੰਨਾ ਮਰਜ਼ੀ ਬਦਲਿਆ ਸਦੀਕ ਸਾਹਿਬ, ਤੁਸੀਂ ਆਪਣੇ ਆਪ ਨੂੰ ਬਦਲਿਆ ਨਹੀਂ, ਲੋਕਾਂ ਨੇ ਫਿਰ ਵੀ ਤੁਹਾਨੂੰ ਐਕਸੈਪਟ ਕੀਤਾ। ਤੁਸੀਂ ਕਦੀ ਇਸ ਗੱਲ ਨੂੰ ਸੋਚਿਆ ਵੀ ਜੱਟਾ ਤੇਰਾ ਸਾਰਾ ਕੁਝ ਹੀ ਚੱਲੀ ਜਾਂਦਾ?
ਸੋਢੀ ਸਾਹਿਬ, ਜਿੱਥੇ ਤੱਕ ਤਾਂ ਸਾਦਗੀ ਦਾ ਤਅੱਲਕ ਹੈ, ਸਿਆਣਿਆਂ ਤੋਂ ਗੱਲਾਂ ਸੁਣੀਆਂ ਨੇ ਵੀ ਖਾਈਏ ਦਾਲ ਜਿਹੜੀ ਨਿਭੇ ਨਾਲ।
ਹਾਂਜੀ, ਜੀ।
ਇਹ ਪਹਿਲੀ ਗੱਲ ਹੈ।
ਹਾਂਜੀ।
ਦੂਜੀ ਗੱਲ ਰਹੀ ਵੀ ਲੋਕ 15,000 ਦੀ 15 ਲੱਖ ਦੀ ਘੜੀ ਬੰਨ੍ਹਦੇ ਨੇ ਤੇ 2 ਕਰੋੜ ਦੀ ਗੱਡੀ ਲੈਂਦੇ ਨੇ।
15 ਲੱਖ ਦੀ ਜੀ, ਹਾਂਜੀ।
ਸੁਹੰਢਣੀ ਹੋਵੇ ਪਰਮਾਤਮਾ ਨੂੰ ਹੋਰ ਇਦੂੰ ਵੱਧ ਦੇ ਦੇਵੇ।
ਹਾਂਜੀ,
ਮੈਂ ਕਿਸੇ ਦਾ ਪੱਕਾ ਦੇਖ ਕੇ ਕੱਚਾ ਢਾਹੁੰਦਾ ਨਹੀਂ ਹੈਗਾ।
ਬਿਲਕੁਲ ਠੀਕ ਹੈ।
ਹੈ ਜੀ। ਪਰਮਾਤਮਾ ਨੇ ਮੈਨੂੰ ਸਬਰ ਸ਼ੁਕਰ ਇੰਨਾ ਦਿੱਤਾ ਵੀ ਮੈਂ ਕਦੇ ਕਿਸੇ ਵੱਲ ਦੇਖ ਕੇ ਨਾ ਐ ਨਹੀਂ ਹੋਇਆ ਵੀ ਆਹ ਕੀ ਹੈ। ਨੋ, ਠੀਕ ਹੈ, ਇਹ ਦੁਨੀਆ ਚੱਲਦੀ ਹੈ। ਹੈ ਜੀ, ਉਹ ਜਿਹਦੇ ਤੇ
ਤੁਹਾਡੇ ਵੇਲੇ ਕਲਾਕਾਰਾਂ 'ਚ ਕੰਪੀਟੀਸ਼ਨ ਹੁੰਦਾ ਸੀ ਵੀ ਉਹ ਯਾਰ ਆਹ ਗੱਡੀ ਲਿਆ ਜਾਂ ਉਹਨੇ ਆਹ ਕਰ ਲਿਆ, ਅਸੀਂ ਵੀ ਉਸੇ ਤਰ੍ਹਾਂ ਕਰੀਏ। ਉਦੋਂ ਕਲਾਕਾਰਾਂ 'ਚ ਕੰਪੀਟੀਸ਼ਨ ਕਿਵੇਂ ਚੱਲਦਾ ਸੀ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਇਹ ਹੈ ਬਈ ਉਦੋਂ ਜਿਹੜੀ ਪੇਮੈਂਟ ਹੁੰਦੀ ਸੀ ਬਹੁਤ ਛੋਟੀ ਹੁੰਦੀ ਸੀ।
ਜੀ।
ਮੈਂ 300 ਰੁਪਏ ਤੋਂ ਕੰਮ ਸ਼ੁਰੂ ਕੀਤਾ ਸੀਗਾ। 300 ਰੁਪਈਆ, ਇੱਕ ਗਾਇਕ ਲੜਕਾ, ਇੱਕ ਗਾਇਕ ਲੜਕੀ, ਉਸ ਤੋਂ ਮਗਰੋਂ 2 ਜਾਂ 3 ਮਿਊਜ਼ੀਸ਼ੀਅਨ, ਇੱਕ ਸਟੇਜ ਸੈਕਟਰੀ, 6 ਬੰਦਿਆਂ ਨੇ 300 ਰੁਪਈਆ ਲੈ ਕੇ ਘਰ ਨੂੰ ਆਉਣਾ ਔਰ ਟੈਕਸੀ ਲੈ ਕੇ ਜਾਣਾ।
ਅੱਛਾ ਜੀ। ਜੀ, ਅੱਛਾ।
ਉਦੋਂ 25 ਜਾਂ 30 ਰੁਪਏ ਦੀ ਟੈਕਸੀ ਮਿਲ ਜਾਂਦੀ ਸੀ।
ਅੱਛਾ, ਟਰਾਂਸਪੋਰਟੇਸ਼ਨ ਟੈਕਸੀ ਹੁੰਦੀ ਸੀ।
ਹਾਂ, ਹਾਂਜੀ, ਟੈਕਸੀ ਲੈ ਕੇ ਜਾਂਦੇ ਸੀਗੇ, 30, 35, 40 ਰੁਪਏ ਉਹ ਲੈ ਲੈਂਦਾ ਸੀਗਾ ਤੇਲ ਤੂਲ ਪਾ ਕੇ ਜੀ।
ਠੀਕ ਹੈ ਜੀ। ਹਾਂ।
ਬਾਕੀ ਤਾਂ ਅਸੀਂ 6 ਬੰਦੇ ਸੀਗੇ, ਜਿਹੋ ਜਿਹਾ ਜੋ ਕੋਈ ਕੰਮ ਕਰਦਾ ਸੀ ਉਹ ਵੰਡ ਲੈਂਦੇ ਸੀਗੇ। ਇੱਥੋਂ ਕੰਮ ਸ਼ੁਰੂ ਕੀਤਾ। ਅਸੀਂ ਗੱਡੀਆਂ ਕਿਵੇਂ ਲੈ ਸਕਦੇ ਸੀ, ਅਸੀਂ ਕਿਵੇਂ ਸੋਚ ਸਕਦੇ ਸੀ? ਆਹ ਕਰੋੜ ਜਿਹੜਾ ਲਫ਼ਜ਼ ਹੈ ਨਾ, ਹੁਣ ਤਾਂ ਕੋਈ ਲੱਖ ਦਾ ਨਾਂ ਹੀ ਨਹੀਂ ਲੈਂਦਾ, ਲੈਂਦੇ ਹੀ ਕਰੋੜ ਦਾ ਨੇ।
ਹਾਂਜੀ।
ਤੇ ਸਾਡੇ ਵੇਲੇ ਤਾਂ 100 ਦਾ ਨਾਂ ਲੈਣਾ ਔਖਾ ਹੋ ਜਾਂਦਾ।
ਤੁਸੀਂ ਤਾਂ ਮੈਨੂੰ ਲੱਗਦਾ ਤਿਆਰ ਵੀ ਕਿਸੇ ਦੇ ਘਰੇ ਜਾਂ ਫਿਰ ਚਾਨਣੀ ਜੀ ਦਾ ਕਵਰ ਕਰਕੇ ਤੇ ਹਾਂ, ਉੱਥੇ
ਘਰੇ ਜਾ ਕੇ, ਘਰੇ ਜਾ ਕੇ ਇਹ ਨਾ ਜ਼ਰੂਰ ਕਹਿੰਦੇ ਸੀ ਵੀ ਭਾਈ ਅਸੀਂ ਜਦੋਂ ਆਉਣਾ ਨਾ, ਸਾਨੂੰ ਅਲੱਗਾ ਬੈਠਕ ਦੇ ਦਿਓ, ਅਸੀਂ ਉੱਥੇ ਜਾ ਕੇ ਡਰੈਸ ਅਪ ਹੋ ਜਾਵਾਂਗੇ, ਹਾਂਜੀ, ਮੂੰਹ ਮਾ ਲਿਪ ਲਵਾਂਗੇ ਜਿਹੋ ਜਿਹਾ ਹੁੰਦਾ।
ਇੰਟਰਵਿਊ ਤੁਹਾਡੀ ਅੱਜ ਸੀਗੀ ਤੇ ਮੈਂ ਆਪਦੇ ਫਾਦਰ ਸਾਹਿਬ ਨੂੰ ਦੱਸ ਕੇ ਆਇਆ, ਮੈਂ ਕਿਹਾ ਮੈਂ ਸਦੀਕ ਸਾਹਿਬ ਕੋਲ ਚੱਲਿਆ। ਕਹਿੰਦੇ ਯਾਰ ਇੱਕ ਗੱਲ ਮੇਰੇ ਵੱਲੋਂ ਕਹੀਂ, ਮੁਹੰਮਦ ਸਦੀਕ ਨੂੰ ਜਦੋਂ ਵੀ ਮਿਲੇ, ਜਿਹੜਾ ਵੀ ਮਿਲੇ, ਉਹਨੂੰ ਐਂ ਲੱਗਦਾ ਵੀ ਉਹੀ ਸਦੀਕ ਆ। ਤੁਹਾਡੀ ਇਸ ਜਵਾਨੀ ਦਾ ਕੀ ਰਾਜ਼ ਆ ਸਦੀਕ ਸਾਹਿਬ?
ਇਹ ਸਭ ਜਿਸ ਤਰ੍ਹਾਂ ਤੁਹਾਡੇ ਬਾਪੂ ਜੀ ਨੇ ਕਿਹਾ, ਉਸੇ ਤਰ੍ਹਾਂ ਮੈਂ ਕਹੂੰਗਾ, ਮੈਨੂੰ ਮੇਰੇ ਨਾਲ ਬਜ਼ੁਰਗਾਂ ਦੀਆਂ ਦੁਆਵਾਂ ਨੇ, ਸ਼ੁਭਕਾਮਨਾਵਾਂ ਨੇ। ਮੈਨੂੰ ਕਦੇ ਕਿਸੇ ਨੇ ਦਿਲੋਂ ਬਦਦੁਆ ਨਹੀਂ ਦਿੱਤੀ।
ਜੀ।
ਹਮੇਸ਼ਾ ਹਮੇਸ਼ਾ ਕਿਸੇ ਨੇ ਕਿਹਾ ਯਾਰ ਜਿਉਂਦਾ ਰਹਿ। ਜਦੋਂ ਅਸੀਂ ਅਖਾੜਾ ਕਰਦੇ ਸੀ ਨਾ, ਹੁਣ ਵੀ ਕਰਦੇ ਹਾਂ, ਜੇ ਕੋਈ ਬਜ਼ੁਰਗ ਉੱਠ ਕੇ ਜਾਂਦਾ, ਜਿਹੜਾ ਖੁਸ਼ ਹੋ ਜਾਵੇ, ਉਹ ਮਾਂ ਦਾ ਪੁੱਤਾ ਜਿਉਂਦਾ ਰਹੇ, ਮਾਂ ਦਾ ਪੁੱਤਾ ਜਿਉਂਦਾ ਰਹੇ।
ਹਾਂਜੀ, ਹਾਂਜੀ, ਹਾਂ।
ਹੁਣ ਇਹ ਅਸੀਸਾਂ ਹੁੰਦੀਆਂ।